ਬਾਬਾ ਅਟਲ ਰਾਏ ਜੀ ਆਪਣੀ ਮਾਤਾ ਦੇ ਕੋਲੋਂ ਤਿਆਰ ਹੋਏ, ਭੋਜਨ ਪਾਣੀ ਛਕਿਆ, ਖੱਦੋ ਖੁੰਡੀ ਲਈ ਤੇ ਬੱਚਿਆਂ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਜਾ ਕੇ ਖੇਡਣਾ ਸ਼ੁਰੂ ਕਰ ਦਿੱਤਾ। ਕੁਝ ਮਿੱਤਰ, ਕੁਝ ਸਾਥੀ ਐਸੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਸਨੇਹ ਜ਼ਿਆਦਾ ਹੁੰਦਾ ਹੈ। ਉਹ ਕੌਣ ਹੈ? ਉਹ ਬਾਬਾ ਮੋਹਨ ਹੈ। ਬਾਬਾ ਮੋਹਨ ਜਿਹੜਾ ਸਾਥੀ ਹੈ ਬਾਬਾ ਅਟਲ ਰਾਏ ਜੀ ਦਾ, ਕੋਲ ਖੇਡਦਾ ਹੈ, ਰਾ ਨਾਲ ਖੇਡਣਾ ਰੋਜ਼। ਅੱਜ ਕੀ ਹੋਏ ਗਿਆ? ਹਨੇਰਾ ਜ਼ਿਆਦੇ ਹੋ ਗਿਆ ਹੈ, ਦਾਈ ਹਜੇ ਮੋਹਨ ਦੇ ਸਿਰ ਪਈ ਹੈ। ਬਾਬਾ ਅਟਲ ਰਾਏ ਜੀ ਕਹਿੰਦੇ ਆਪਾਂ ਖੇਡ ਇੱਥੇ ਹੀ ਸਮਾਪਤ ਕਰਦੇ ਹਾਂ, ਇਹ ਖੇਡ ਜਿਹੜੀ ਤੈਥੋਂ ਸ਼ੁਰੂ ਕਰਾਂਗੇ, ਦਾਈ ਤੈਥੋਂ ਸਵੇਰੇ ਲਵਾਂਗੇ। ਚਲੋ ਬਾਬਾ ਅਟਲ ਰਾਏ ਜੀ ਖੱਦੋ ਖੁੰਡੀ ਲੈ ਕੇ ਆਪਣੇ ਘਰ ਆਏ, ਮਾਤਾ ਜੀ ਦੇ ਕੋਲ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਬੁੱਕਲ ਦੇ ਵਿੱਚ ਚਲੇ ਗਏ। ਇੱਧਰ ਬਾਬਾ ਮੋਹਨ ਜੀ ਆਪਣੇ ਘਰ ਚਲੇ ਗਏ। ਹੁਣ ਸਵੇਰ ਹੋਈ, ਸਾਰੇ ਸਾਕ ਸੰਬੰਧੀ ਉੱਠੇ, ਘਰ ਦੇ ਉੱਠੇ ਤੇ ਬਾਬਾ ਮੋਹਨ ਨਹੀਂ ਉੱਠਿਆ। ਕਿਉਂ ਨਹੀਂ ਉੱਠਿਆ? ਸਵਾਸ ਪੂਰੇ ਹੋ ਗਏ, ਮੌਤ ਹੋ ਗਈ ਹੈ। ਤੇ ਗੁਰਮੁਖ ਪਿਆਰਿਓ, ਘਰਦਿਆਂ ਨੇ ਰੌਲਾ ਪਾਉਣਾ, ਚੀਕ ਚੰਘਾੜਾ ਪਾਉਣਾ ਸ਼ੁਰੂ ਕਰ ਦਿੱਤਾ। ਹੁੰਦਾ ਹੀ ਆ ਬਈ, ਜਿਹਦਾ ਇਕਲੌਤਾ ਪੁੱਤਰ ਚਲਿਆ ਜਾਵੇ, ਚੰਗਾ ਭਲਾ ਦੁਨੀਆ ਤੋਂ ਹੱਸਦਾ ਖੇਡਦਾ ਵਿਛੜ ਜਾਵੇ। ਰੋਣਾ ਧੋਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਗੱਲ ਆਂਢ ਗੁਆਂਢ ਦੇ ਵਿੱਚ ਵਿਚਰ ਗਈ। ਸਾਕ ਸੰਬੰਧੀਆਂ ਨੇ ਆਉਣਾ ਸ਼ੁਰੂ ਕਰ ਦਿੱਤਾ, ਨਗਰ ਨਿਵਾਸੀਆਂ ਨੇ ਆਉਣਾ ਸ਼ੁਰੂ ਕਰ ਦਿੱਤਾ ਤੇ ਗੁਰਮੁਖ ਪਿਆਰੇ ਲੋਕੀ ਸ਼ੋਕ ਕਰਨ ਵਾਸਤੇ ਆ ਗਏ ਵੀ ਬਾਬਾ ਮੋਹਨ ਜੀ ਚੱਲ ਗਏ ਨੇ। ਕੌਣ? ਕਹਿੰਦੇ ਜੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਲਾਡਲੇ ਸੁਪੁੱਤਰ ਬਾਬਾ ਅਟਲ ਰਾਏ ਜੀ ਦੇ ਦੋਸਤ ਉਹ ਪੂਰੇ ਹੋ ਗਏ। ਲੋਕਾਂ ਨੇ ਸ਼ੋਕ ਕਰਨਾ ਸ਼ੁਰੂ ਕਰ ਦਿੱਤਾ, ਦੁੱਖ ਮਨਾਉਣਾ ਸ਼ੁਰੂ ਕਰ ਦਿੱਤਾ ਤੇ ਹੌਲੀ ਹੌਲੀ ਗੱਲ ਬਾਬਾ ਅਟਲ ਰਾਏ ਜੀ ਦੇ ਕੋਲ ਵੀ ਪਹੁੰਚ ਗਈ। ਦੱਸ ਦਿੱਤਾ ਕਿਸੇ ਨੇ ਤੁਹਾਡਾ ਤਾਂ ਸਾਥੀ ਚਲਿਆ ਗਿਆ। ਬਾਬਾ ਅਟਲ ਰਾਏ ਜੀ ਕਹਿੰਦੇ ਇਹ ਕਿਵੇਂ ਹੋ ਸਕਦਾ ਹੈ? ਸਾਡੀ ਦਾਈ ਹੈ, ਸਾਡੀ ਵਾਰੀ ਹੈ, ਸਾਡੀ ਵਾਰੀ ਸਾਡੀ ਦਾਈ ਦੇਣ ਦਾ ਮਾਰਾ ਸਾਡੇ ਨਾਲ ਚਲਾਕੀਆਂ, ਸਾਡੇ ਨਾਲ ਹੁਸ਼ਿਆਰੀਆਂ ਕਰਦਾ ਪਿਆ, ਉਹ ਵੀ ਸਾਡਾ ਮਿੱਤਰ ਹੋ ਕੇ ਇੱਕ ਥਾਲੀ ਦੇ ਵਿੱਚ ਖਾ ਕੇ। ਤੇ ਗੁਰਮੁਖ ਪਿਆਰੇ ਬਾਬਾ ਅਟਲ ਰਾਏ ਜੀ ਘਰ ਗਏ ਆਪਣੇ ਸਾਥੀਆਂ ਨੂੰ ਨਾਲ ਲੈ ਕੇ। ਉਹ ਜਿੱਦਾਂ ਬੱਚੇ ਨਹੀਂ ਜਾਂਦੇ, ਖੱਦੋ ਖੁੰਡੀ ਚੁੱਕੀ ਨਾਲ ਤੁਰ ਪਏ ਘਰੇ।
ਵੇਖਿਆ ਵੀ ਇਹ ਤੇ ਬਾਕੀ ਮੰਜੇ ਤੇ ਲੰਬਾ ਪਿਆ ਹੈ,
ਵੇਖਿਆ ਵੀ ਇਹ ਤੇ ਬਾਕੀ ਮੰਜੇ ਤੇ ਲੰਬਾ ਪਿਆ ਹੈ,
ਰੋਣ ਦੀਆਂ ਆਵਾਜ਼ਾਂ ਕੰਨਾਂ ਦੇ ਵਿੱਚ ਪੈ ਰਹੀਆਂ ਨੇ।
ਰੋਣ ਦੀਆਂ ਆਵਾਜ਼ਾਂ ਕੰਨਾਂ ਦੇ ਵਿੱਚ ਪੈ ਰਹੀਆਂ।
ਤੇ ਬਾਬਾ ਅਟਲ ਰਾਏ ਜੀ
ਬਾਬਾ ਅਟਲ ਰਾਏ ਜੀ
ਕਹਿੰਦੇ ਦਾਈ ਦੇਣ ਦਾ ਮਾਰਾ, ਅੱਛਾ ਤੂੰ ਲੰਬਾ ਪਿਆ ਗਿਆ,
ਕਹਿੰਦੇ ਦਾਈ ਦੇਣ ਦਾ ਮਾਰਾ, ਅੱਛਾ ਲੰਬਾ ਪੈ ਗਿਆ,
ਸਾਡੀ ਦਾਈ ਦੇ।
ਸਾਡੀ ਦਾਈ ਦੇ ਗੁਰੂ ਦੇ ਪੁੱਤਰ ਨੇ ਬਾਈ, ਗੁਰੂ ਕਰਾਮਾਤੀ ਹੈ, ਗੁਰੂ ਸ਼ਕਤੀਸ਼ਾਲੀ ਹੈ, ਪੁੱਤਰ ਕਿਉਂ ਨਹੀਂ ਹੋਣਗੇ?
ਗੁਰੂ ਦੇ ਪੁੱਤਰ ਨੇ ਬਾਈ, ਜੇ ਗੁਰੂ ਕਰਾਮਾਤੀ ਹੈ, ਗੁਰੂ ਸ਼ਕਤੀਸ਼ਾਲੀ ਹੈ, ਪੁੱਤਰ ਕਿਉਂ ਨਹੀਂ ਹੋਣਗੇ? ਬਾਬਾ ਅਟਲ ਰਾਏ ਜੀ ਨੇ
ਬਾਬਾ ਅਟਲ ਰਾਏ ਜੀ ਨੇ
ਜਿਹੜੀ ਖੁੰਡੀ ਦੇ ਨਾਲ ਖੇਡਦੇ ਸਨ ਉਹ ਗਲ 'ਚ ਪਾਈ, ਖੜਾ ਕਰ ਲਿਆ।
ਜਿਹੜੀ ਖੁੰਡੀ ਦੇ ਨਾਲ ਖੇਡਦੇ ਸਨ, ਗਲ 'ਚ ਪਾਈ, ਖੜਾ ਕਰ ਲਿਆ।
ਕਹਿੰਦੇ ਉੱਠ ਬੈਠ।
ਕਹਿੰਦੇ ਬੈਠ।
ਉੱਠ ਕੇ ਬੈਠ ਗਿਆ ਜੀ।
ਉੱਠ ਕੇ ਬੈਠ ਗਿਆ ਜੀ।
ਉੱਠ ਕੇ ਬੈਠਿਆ, ਘਰਦਿਆਂ ਦੇ ਚਿਹਰਿਆਂ ਤੇ ਮੁਸਕਾਨ ਆ ਗਈ, ਹਾਸਾ ਆ ਗਿਆ, ਰੌਣਕਾਂ ਆ ਗਈਆਂ, ਬੱਲੇ ਬੱਲੇ ਹੋਣ ਲੱਗ ਗਈ, ਚਰਚਾ ਹੋਣ ਲੱਗ ਗਈ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਨੇ ਮੋਹਨ ਨੂੰ ਜਿੰਦਾ ਕਰ ਦਿੱਤਾ।
ਉੱਠ ਕੇ ਬੈਠਿਆ, ਘਰਦਿਆਂ ਦੇ ਚਿਹਰਿਆਂ ਤੇ ਮੁਸਕਾਨ ਆ ਗਈ, ਹਾਸਾ ਆ ਗਿਆ, ਰੌਣਕਾਂ ਆ ਗਈਆਂ, ਬੱਲੇ ਬੱਲੇ ਹੋਣ ਲੱਗ ਗਈ, ਚਰਚਾ ਹੋਣ ਲੱਗ ਗਈ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ ਨੇ ਮੋਹਨ ਨੂੰ ਜਿੰਦਾ ਕਰ ਦਿੱਤਾ।
ਇੱਦਾਂ ਦੀਆਂ ਬਾਤਾਂ ਗੱਲਾਂ ਹੋਣੀਆਂ ਤੇ ਆਮ ਗੱਲ ਸੀ।
ਇੱਦਾਂ ਦੀਆਂ ਬਾਤਾਂ ਗੱਲਾਂ ਹੋਣੀਆਂ ਤੇ ਆਮ ਗੱਲ ਸੀ।
ਦੂਰ ਦੂਰ ਤੱਕ ਚਰਚਾ ਹੋਈ।
ਦੂਰ ਦੂਰ ਤੱਕ ਚਰਚਾ ਹੋਈ।
ਤੇ ਗੁਰਮੁਖ ਪਿਆਰਿਓ, ਇਹ ਗੱਲ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਵੀ ਚਲੀ ਗਈ।
ਗੁਰਮੁਖ ਪਿਆਰਿਓ, ਇਹ ਗੱਲ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਕੋਲ ਵੀ ਚਲੀ ਗਈ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਅੱਛਾ
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਅੱਛਾ
ਸਾਡੇ ਪੁੱਤਰ ਨੇ ਇਹ ਖੇਡ ਵਰਤਾ ਦਿੱਤੀ ਹੈ।
ਸਾਡੇ ਪੁੱਤਰ ਨੇ ਇਹ ਖੇਡ ਵਰਤਾ ਦਿੱਤੀ।
ਕਹਿੰਦੇ ਹਾਂਜੀ, ਅਸੀਂ ਅੱਖਾਂ ਦੇ ਨਾਲ ਵੇਖਿਆ, ਤੁਹਾਡੇ ਪੁੱਤਰ ਨੇ ਮਰੇ ਹੋਏ ਆਪਣੇ ਸਾਥੀ ਮੋਹਨ ਨੂੰ ਜਿੰਦਾ ਕਰ ਦਿੱਤਾ ਹੈ, ਸਵਾਸ ਪਾ ਦਿੱਤੇ ਨੇ ਉਹਦੇ ਅੰਦਰ।
ਕਹਿੰਦੇ ਹਾਂਜੀ, ਅਸੀਂ ਅੱਖਾਂ ਦੇ ਨਾਲ ਵੇਖਿਆ, ਤੁਹਾਡੇ ਪੁੱਤਰ ਨੇ ਮਰੇ ਹੋਏ ਆਪਣੇ ਸਾਥੀ ਮੋਹਨ ਨੂੰ ਜਿੰਦਾ ਕਰ ਦਿੱਤਾ ਹੈ, ਸਵਾਸ ਪਾ ਦਿੱਤੇ ਨੇ ਉਹਦੇ ਅੰਦਰ।
ਕਹਿੰਦੇ ਅੱਛਾ, ਹਾਂਜੀ।
ਕਹਿੰਦੇ ਅੱਛਾ।
ਉਹਨੂੰ ਗੁਰਮੁਖ ਪਿਆਰਿਓ,
ਗੁਰਮੁਖ ਪਿਆਰਿਓ,
ਇੱਧਰ ਬਾਬਾ ਅਟਲ ਰਾਏ ਜੀ ਵਾਪਸ ਆਪਣੇ ਘਰ ਆਉਂਦੇ ਨੇ, ਗੁਰੂ ਪਿਤਾ ਜੀ ਦੇ ਕੋਲ ਚਲੇ ਗਏ, ਮਾਂ ਦੇ ਕੋਲ ਚਲੇ ਗਏ।
ਇੱਧਰ ਬਾਬਾ ਅਟਲ ਰਾਏ ਜੀ ਵਾਪਸ ਆਪਣੇ ਘਰ ਆਉਂਦੇ, ਗੁਰੂ ਪਿਤਾ ਜੀ ਦੇ ਕੋਲ ਚਲੇ, ਮਾਂ ਦੇ ਕੋਲ ਚਲੇ।
ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਪਿਆਰ ਕੀਤਾ, ਬੁੱਕਲ 'ਚ ਬਹਾਇਆ, ਪੁੱਤਰਾ
ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਪਿਆਰ ਕੀਤਾ, ਬੁੱਕਲ 'ਚ ਬਹਾਇਆ, ਪੁੱਤਰਾ
ਮੈਂ ਕੀ ਸੁਣ ਰਿਹਾ?
ਮੈਂ ਕੀ ਸੁਣ ਰਿਹਾ?
ਕਹਿੰਦੇ ਗੁਰੂ ਪਿਤਾ ਜੀ ਦੱਸੋ।
ਕਹਿੰਦੇ ਗੁਰੂ ਪਿਤਾ ਜੀ ਦੱਸੋ।
ਮੈਂ ਸੁਣਿਆ ਤੁਸੀਂ ਆਪਣੇ ਸਾਥੀ ਨੂੰ ਜਿਉਂਦਾ ਕਰ ਦਿੱਤਾ ਹੈ।
ਮੈਂ ਸੁਣਿਆ ਤੁਸੀਂ ਆਪਣੇ ਸਾਥੀ ਨੂੰ ਜਿਉਂਦਾ ਕਰ ਦਿੱਤਾ ਹੈ।
ਕਹਿੰਦਾ ਹਾਂ ਮਹਾਰਾਜ ਕੀਤਾ, ਇਹ 'ਚ ਕੋਈ ਸ਼ੱਕ ਨਹੀਂ ਹੈ।
ਕਹਿੰਦਾ ਹਾਂ ਮਹਾਰਾਜ ਕੀਤਾ, ਇਹ 'ਚ ਕੋਈ ਸ਼ੱਕ ਨਹੀਂ ਹੈ।
ਉਹ ਸਾਡੀ ਦਾਈ ਦੇਣ ਦਾ ਮਾਰਾ ਸਾਡੇ ਨਾਲ ਚਲਾਕੀਆਂ ਕਰਦਾ ਸੀ, ਅਸੀਂ ਉਹਦੀ ਚਲਾਕੀ ਚੱਲਣ ਨਹੀਂ ਦਿੱਤੀ, ਅਸੀਂ ਦਾਈ ਲੈ ਲਈ, ਲਈ ਡਾਂਗ ਨਾਲ
ਉਹ ਸਾਡੀ ਦਾਈ ਦੇਣ ਦਾ ਮਾਰਾ ਸਾਡੇ ਨਾਲ ਚਲਾਕੀਆਂ ਕਰਦਾ ਸੀ, ਅਸੀਂ ਉਹਦੀ ਚਲਾਕੀ ਚੱਲਣ ਨਹੀਂ ਦਿੱਤੀ, ਦਾਈ ਲੈ ਲਈ, ਲਈ ਡਾਂਗ ਨਾਲ
ਅਸੀਂ ਦਾਈ ਲਈ ਆ ਉਹ ਤੋਂ।
ਦਾਈ ਲਈ ਆ ਉੱਥੋਂ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਪੁੱਤਰਾ
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਪੁੱਤਰਾ
ਇਹ ਤੇ ਜਿਸ ਕੀ ਵਸਤ ਸੋਈ ਲੈ ਜਾਏਗਾ।
ਇਹ ਤੇ ਜਿਸ ਕੀ ਵਸਤ ਸੋਈ ਲੈ ਜਾਏ।
ਰੋਸ ਕਿਸ ਸਿਉ, ਉਹਦੀ ਵਸਤੂ ਸੀ ਵਾਹਿਗੁਰੂ ਜੀ ਦੀ, ਉਹ ਲੈ ਗਿਆ ਸੀ, ਪਰ ਤੈਂ ਆਪਣੀ ਪਾਵਰ ਦੇ ਨਾਲ, ਸ਼ਕਤੀ ਦੇ ਨਾਲ ਵਾਪਸ ਉਹਨੂੰ ਬੁਲਾਇਆ ਹੈ, ਚੰਗਾ ਨਹੀਂ ਕੀਤਾ ਤੈਂ।
ਰੋਜ਼ ਕਿਸ ਸਿਉ ਵਸਤੂ ਸੀ ਵਾਹਿਗੁਰੂ ਜੀ ਦੀ, ਉਹ ਲੈ ਗਿਆ ਸੀ, ਪਰ ਤੈਂ ਆਪਣੀ ਪਾਵਰ ਦੇ ਨਾਲ, ਸ਼ਕਤੀ ਦੇ ਨਾਲ ਵਾਪਸ ਉਹਨੂੰ ਬੁਲਾਇਆ, ਚੰਗਾ ਨਹੀਂ ਕੀਤਾ।
ਉਹਦੇ ਸਵਾਸ ਪੂਰੇ ਹੋ ਗਏ, ਉਹਦੀ ਮੌਤ ਹੋ ਗਈ, ਉਹਦਾ ਦਾਣਾ ਪਾਣੀ ਮੁੱਕ ਗਿਆ।
ਉਹਦੇ ਸਵਾਸ ਪੂਰੇ ਹੋ ਗਏ, ਉਹਦੀ ਮੌਤ ਹੋ ਗਈ, ਉਹਦਾ ਦਾਣਾ ਪਾਣੀ ਮੁੱਕ ਗਿਆ।
ਮੈਂ ਗੱਲ ਕਰਦਾ ਸੀ ਵੀ ਸਵਾਸ ਨਾ ਕੋਈ ਘਟਾ ਸਕਦਾ ਤੇ ਨਾ ਕੋਈ ਵਧਾ ਸਕਦਾ।
ਗੱਲ ਕਰਦਾ ਸੀ ਵੀ ਸਵਾਸ ਨਾ ਕੋਈ ਘਟਾ ਸਕਦਾ ਤੇ ਨਾ ਕੋਈ ਵਧਾ ਸਕਦਾ।
ਗੁਰਮੁਖੋ, ਹੁਣ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਇਹ ਚੰਗਾ ਨਹੀਂ ਕੀਤਾ ਤੁਸੀਂ, ਉਹਦੀ ਮੌਤ ਹੋਣੀ ਪੱਕੀ ਸੀ।
ਗੁਰਮੁਖੋ, ਹੁਣ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਇਹ ਚੰਗਾ ਨਹੀਂ ਕੀਤਾ ਤੁਸੀਂ, ਉਹਦੀ ਮੌਤ ਹੋਣੀ ਪੱਕੀ ਸੀ।
ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਹਨਾ, ਘੱਲੇ ਆਵੈ ਨਾਨਕਾ ਸੱਦੇ।
ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਹਨਾ, ਘੱਲੇ ਆਵੈ ਨਾਨਕਾ ਸੱਦੇ।
ਉਹਦੇ ਸੰਮਣ ਆ ਗਏ ਸਨ, ਉਹਦੇ ਵਰੰਟ ਆ ਗਏ ਸਨ, ਉਹਦੀ ਮੌਤ ਹੋਣੀ ਸੀ, ਉਹਨੇ ਜਾਣਾ ਸੀ ਦੁਨੀਆ ਤੋਂ, ਪਰ ਤੈਂ ਉਹਨੂੰ ਜਿਉਂਦਾ ਕਰਕੇ ਪੁੱਤਰਾ ਚੰਗਾ ਨਹੀਂ ਕੀਤਾ।
ਉਹਦੇ ਸੰਮਣ ਆ ਗਏ ਸਨ, ਉਹਦੇ ਵਰੰਟ ਆ ਗਏ ਸਨ, ਉਹਦੀ ਮੌਤ ਹੋਣੀ ਸੀ, ਉਹਨੇ ਜਾਣਾ ਸੀ ਦੁਨੀਆ ਤੋਂ, ਪਰ ਤੈਂ ਉਹਨੂੰ ਜਿਉਂਦਾ ਕਰਕੇ ਪੁੱਤਰਾ ਚੰਗਾ ਨਹੀਂ।
ਤੇ ਬਾਬਾ ਅਟਲ ਰਾਏ ਜੀ ਸਾਡੇ ਵਰਗੇ ਥੋੜ੍ਹੀ ਸੀਗੇ ਵੀ ਅੜ ਗਏ ਸੀਗੇ ਆਪਣੇ ਬਾਪੂ ਦੇ ਨਾਲ।
ਤੇ ਬਾਬਾ ਅਟਲ ਰਾਏ ਜੀ ਸਾਡੇ ਵਰਗੇ ਥੋੜ੍ਹੀ ਸੀਗੇ, ਅੜ ਗਏ ਸੀਗੇ ਆਪਣੇ ਬਾਪੂ ਦੇ।
ਨਹੀਂ, ਕਹਿੰਦੇ ਗੁਰੂ ਪਿਤਾ ਜੀ ਫਿਰ ਹੁਕਮ ਕੀ ਹੈ ਮੇਰੇ ਵਾਸਤੇ?
ਨਹੀਂ, ਕਹਿੰਦੇ ਗੁਰੂ ਪਿਤਾ ਜੀ ਫਿਰ ਹੁਕਮ ਕੀ ਹੈ ਮੇਰੇ ਵਾਸਤੇ?
ਕਹਿੰਦੇ ਹੁਕਮ ਤੇ ਪੁੱਤਰਾ ਇਹ ਹੈ ਵੀ ਦੁਨੀਆ ਤੇ ਜਾਂ ਤਾਂ ਤੂੰ ਰਹੇਂਗਾ ਜਾਂ ਫਿਰ ਮੈਂ ਰਵਾਂਗਾ, ਇਹ ਫੈਸਲਾ ਤੇਰੇ ਹੱਥ ਹੈ, ਕਿਉਂਕਿ ਆਪਾਂ ਰੱਬ ਦੇ ਕੀਤੇ ਹੋਏ ਦੇ ਵਿੱਚ ਵਿਘਨ ਨਹੀਂ ਨਾ ਪਾਉਣਾ।
ਕਹਿੰਦੇ ਹੁਕਮ ਤੇ ਪੁੱਤਰਾ ਇਹ ਹੈ ਵੀ ਦੁਨੀਆ ਤੇ ਜਾਂ ਤਾਂ ਤੂੰ ਰਹੇਂਗਾ ਜਾਂ ਫਿਰ ਮੈਂ ਰਵਾਂ, ਫੈਸਲਾ ਤੇਰੇ ਹੱਥ ਹੈ, ਕਿਉਂਕਿ ਆਪਾਂ ਰੱਬ ਦੇ ਕੀਤੇ ਹੋਏ ਦੇ ਵਿੱਚ ਵਿਘਨ ਨਹੀਂ ਨਾ ਪਾਉਣਾ।
ਜਿਹੜਾ ਫਕੀਰ ਹੋਏਗਾ, ਪਹੁੰਚਿਆ ਵਾ ਰੱਬ ਦੀ ਰਜ਼ਾ ਦੇ ਵਿੱਚ, ਰੱਬ ਦੇ ਹੁਕਮ ਦੇ ਚੱਲਣ ਵਾਲਾ, ਉਹ ਕਦੇ ਰੱਬ ਦੇ ਕੀਤੇ ਹੋਏ ਨੂੰ ਟਾਲੇਗਾ ਨਹੀਂ।
ਜਿਹੜਾ ਫਕੀਰ ਹੋਏਗਾ, ਪਹੁੰਚਿਆ ਰੱਬ ਦੀ ਰਜ਼ਾ ਦੇ ਵਿੱਚ, ਰੱਬ ਦੇ ਹੁਕਮ ਤੇ ਚੱਲਣ ਵਾਲਾ, ਉਹ ਕਦੇ ਰੱਬ ਦੇ ਕੀਤੇ ਹੋਏ ਨੂੰ ਟਾਲੇਗਾ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਉਹਦੀ ਮੌਤ ਹੋ ਚੁੱਕੀ ਹੈ, ਹੁਣ ਤੂੰ ਇਹ ਦੱਸ ਵੀ ਉਹਦੀ ਜਗ੍ਹਾ ਤੂੰ ਜਾਏਂਗਾ ਕਿ ਮੈਂ ਜਾਵਾਂ?
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਉਹਦੀ ਮੌਤ ਹੋ ਚੁੱਕੀ ਹੈ, ਹੁਣ ਤੂੰ ਇਹ ਦੱਸ ਵੀ ਉਹਦੀ ਜਗ੍ਹਾ ਤੂੰ ਜਾਏਂਗਾ ਕਿ ਮੈਂ ਜਾਵਾਂ?
ਇੱਕ ਨੂੰ ਜਾਣਾ ਪੈਣਾ ਆਪਾਂ।
ਇੱਕ ਨੂੰ ਜਾਣਾ ਪੈਣਾ।
ਤੇ ਹੁਣ ਗੁਰਮੁਖ ਪਿਆਰਿਓ, ਬਾਬਾ ਅਟਲ ਰਾਏ ਜੀ ਕਹਿੰਦੇ ਸਤ ਬਚਨ, ਜੋ ਤੁਹਾਡਾ ਹੁਕਮ ਹੈ।
ਤੇ ਹੁਣ ਗੁਰਮੁਖ ਪਿਆਰਿਓ, ਬਾਬਾ ਅਟਲ ਰਾਏ ਸਤ ਬਚਨ ਤੁਹਾਡਾ ਹੁਕਮ ਹੈ।
ਗੁਰਮੁਖ ਪਿਆਰਿਓ,
ਗੁਰਮੁਖ ਪਿਆਰਿਓ,
ਬਾਬਾ ਅਟਲ ਰਾਏ ਜੀ ਨੇ ਇਸ਼ਨਾਨ ਪਾਣੀ ਕੀਤਾ ਹੈ, ਗੁਰੂ ਪਿਤਾ ਤੋਂ ਅਸ਼ੀਰਵਾਦ ਲਿਆ, ਮਾਂ ਦੇ ਚਰਨੀ ਹੱਥ ਲਾਏ, ਪਿਆਰ ਦਿੱਤਾ ਮਾਂ ਨੇ,
ਬਾਬਾ ਅਟਲ ਰਾਏ ਜੀ ਨੇ ਇਸ਼ਨਾਨ ਪਾਣੀ ਕੀਤਾ ਹੈ, ਗੁਰੂ ਪਿਤਾ ਤੋਂ ਆਸ਼ੀਰਵਾਦ ਲਿਆ, ਮਾਂ ਦੇ ਚਰਨੀ ਹੱਥ ਲਾਏ, ਪਿਆਰ ਦਿੱਤਾ ਮਾਂ ਨੇ,
ਤੇ ਸਰੋਵਰ ਦੇ ਕੰਢੇ ਜਾਂਦੇ ਨੇ, ਚਾਦਰ ਤਾਣਦੇ ਨੇ ਆਪਣੇ ਸਿਰ ਤੇ, ਤੇ ਆਪਣਾ ਪੰਚ ਭੂਤਕ ਸਰੀਰ ਬੋਲੋ ਤਿਆਗ ਦਿੱਤਾ ਹੈ।
ਤੇ ਸਰੋਵਰ ਦੇ ਕੰਢੇ ਜਾਂਦੇ ਨੇ, ਚਾਦਰ ਤਾਣਦੇ ਨੇ ਆਪਣੇ ਸਿਰ ਤੇ, ਤੇ ਆਪਣਾ ਪੰਜ ਭੂਤਕ ਸਰੀਰ ਬੋਲੋ ਤਿਆਗ ਦਿੱਤਾ।
ਆਖੋ ਸਤਨਾਮ।
ਆਖੋ ਸਤਿਨਾਮ।
ਜਦੋਂ ਇਸ ਗੱਲ ਦਾ ਪਤਾ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਲੱਗਦਾ ਹੈ, ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ।
ਜਦੋਂ ਇਸ ਗੱਲ ਦਾ ਪਤਾ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਲੱਗਦਾ ਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ, ਕਹਿੰਦੇ ਓਏ ਅਟਲ ਰਾਏ, ਅੱਜ ਤੈਂ ਮੇਰੀ ਮੰਨੀ ਹੈ,
ਕਹਿੰਦੇ ਓਏ ਅਟਲ ਰਾਏ, ਅੱਜ ਤੈਂ ਮੇਰੀ ਮੰਨੀ ਹੈ, ਅੱਜ ਮੇਰੇ ਅੱਗੇ ਤੂੰ ਝੁਕਿਆ ਹੈ, ਤੇ ਯਾਦ ਰੱਖੀ ਦੁਨੀਆ ਤੇਰੇ ਅੱਗੇ ਝੁਕਿਆ ਕਰੇਗੀ।
ਅੱਜ ਮੇਰੇ ਅੱਗੇ ਤੂੰ ਝੁਕਿਆ, ਤੇ ਯਾਦ ਰੱਖੀ ਦੁਨੀਆ ਤੇਰੇ ਅੱਗੇ ਝੁਕਿਆ ਕਰੇ।
ਆਖੋ ਸਤਨਾਮ।
ਆਖੋ ਸਤਿਨਾਮ।
ਅਟਲ ਰਾਏ ਤੈਂ ਮੇਰੀ ਮੰਨੀ ਹੈ, ਦੁਨੀਆ ਤੇਰੀ ਮੰਨਿਆ ਕਰੇ।
ਅਟਲ ਰਾਏ ਤੈਂ ਮੇਰੀ ਮੰਨੀ ਹੈ, ਦੁਨੀਆ ਤੇਰੀ ਮੰਨਿਆ ਕਰ।
ਅੱਜ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ,
ਅੱਜ ਆਪਾਂ ਦਰਬਾਰ ਸਾਹਿਬ ਜਾਂਦੇ ਆ ਨਾ,
ਬਾਬਾ ਅਟਲ ਰਾਏ ਜੀ ਦਾ ਸਥਾਨ ਬਣਿਆ, ਤੇ ਜਿਨ੍ਹਾਂ ਦਾ ਵਿਆਹ ਨਹੀਂ ਨਾ ਹੁੰਦਾ ਉਹ ਪਤਾ ਕੀ ਕਹਿੰਦੇ ਨੇ ਜਾ ਕੇ, ਬਾਬਾ ਅਟਲ ਕੋਈ ਪਕਾਉਣ ਵਾਲੀ ਘੱਲ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ।
ਬਾਬਾ ਅਟਲ ਰਾਏ ਜੀ ਦਾ ਸਥਾਨ ਬਣਿਆ, ਤੇ ਜਿਨ੍ਹਾਂ ਦਾ ਵਿਆਹ ਨਹੀਂ ਨਾ ਹੁੰਦਾ ਉਹ ਪਤਾ ਕੀ ਕਹਿੰਦੇ ਨੇ ਜਾ ਕੇ, ਬਾਬਾ ਅਟਲ ਪਕਾਉਣ ਵਾਲੀ ਘੱਲ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਅੱਜ ਵੀ ਬਚਨ ਪੂਰੇ ਹੁੰਦਾ।
ਅੱਜ ਵੀ ਬਚਨ ਪੂਰੇ ਹੁੰਦਾ ਨੇ। ਉਹ।